ਹਰਿਆਣਾ ਦੀ ਪਹਿਲਵਾਨ Vinseh Phogat ਨੂੰ ਓਲੰਪਿਕ ਦੇ ਵਿੱਚ ਹੁਣ ਚਾਂਦੀ ਦਾ ਤਗਮਾ ਮਿਲੇਗਾ ਜਾਂ ਨਹੀਂ, ਇਸ ਦੇ ਲਈ ਹਲੇ ਹੋਰ ਇੰਤਜ਼ਾਰ ਕਰਨਾ ਹੋਵੇਗਾ। ਸਪੋਰਟਸ ਕੋਰਟ ਯਾਨੀ ਕਿ Court of Arbitration for Sports ਨੇ ਫੈਸਲਾ ਹੁਣ 16 ਅਗਸਤ ਤੱਕ ਟਾਲ ਦਿੱਤਾ ਹੈ। ਇਸ ਤੋਂ ਪਹਿਲਾਂ CAS ਨੇ ਅਦਾਲਤ ਦਾ ਫੈਸਲਾ 10 ਅਗਸਤ ਨੂੰ ਸੁਰੱਖਿਅਤ ਰੱਖ ਲਿਆ ਸੀ ਅਤੇ ਇਸ ਦੀ ਤਰੀਕ 13 ਅਗਸਤ ਤੈਅ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਇਸ ਤਰੀਕ ਨੂੰ ਅੱਗੇ ਦੁਬਾਰਾ ਫਿਰ ਤੋਂ ਟਾਲ ਦਿੱਤਾ ਹੈ। ਦੱਸ ਦਈਏ ਕਿ ਇਸ ਮਾਮਲੇ ਤੇ ਵਿਨੇਸ਼ ਦੇ ਚਾਚਾ ਮਹਾਵੀਰ ਫੋਗਾਟ ਨੇ ਕਿਹਾ ਹੈ ਕਿ ਅਸੀਂ ਵਿਨੇਸ਼ ਦਾ ਸੋਨ ਤਗਮਾ ਜੇਤੂ ਵਾਂਗ ਹੀ ਸਵਾਗਤ ਕਰਾਂਗੇ। ਵਿਨੇਸ਼ ਦੇ ਸੰਨਿਆਸ ਬਾਰੇ ਉਹਨਾਂ ਕਿਹਾ ਕਿ ਜਿਸ ਖਿਡਾਰੀ ਨਾਲ ਇੰਨੇ ਵੱਡੇ ਪੱਧਰ ਤੇ ਅਜਿਹਾ ਵਿਵਹਾਰ ਕੀਤਾ ਜਾਂਦਾ ਹੈ, ਉਹ ਅਜਿਹਾ ਫੈਸਲਾ ਲੈ ਲੈਂਦਾ ਹੈ। ਪੈਰਿਸ ਤੋਂ ਵਾਪਸੀ ਤੇ ਪੂਰਾ ਪਰਿਵਾਰ ਵਿਨੇਸ਼ ਦਾ ਸਵਾਗਤ ਕਰੇਗਾ ਅਤੇ 2028 ਓਲੰਪਿਕ ਦੀਆਂ ਤਿਆਰੀਆਂ ਸ਼ੁਰੂ ਕਰ ਦੇਵੇਗਾ। ਇਸ ਦੇ ਨਾਲ ਹੀ Vinseh Phogat ਦੀ ਭਾਰਤ ਵਾਪਸੀ ਦੇ ਸਸਪੈਂਸ ਦਾ ਵੀ ਪਰਦਾਫਾਸ਼ ਹੋ ਗਿਆ। ਵਿਨੇਸ਼ 16 ਅਗਸਤ ਨੂੰ ਘਰ ਪਰਤੇਗੀ। ਉਹਨਾਂ ਦੀ ਫਲਾਈਟ ਸਵੇਰੇ 10 ਵਜੇ ਦਿੱਲੀ ਏਅਰਪੋਰਟ ਤੇ ਪਹੁੰਚਣ ਦੀ ਸੰਭਾਵਨਾ ਹੈ। ਹਵਾਈ ਅੱਡੇ ਤੋਂ ਆਪਣੇ ਜੱਦੀ ਪਿੰਡ ਬਲਾਲੀ ਪਹੁੰਚੇਗੀ। ਹਵਾਈ ਅੱਡੇ ਤੋਂ ਬਲਾਲੀ ਪਿੰਡ ਤੱਕ ਵੱਖ-ਵੱਖ ਥਾਵਾਂ ਤੇ ਪਹਿਲਵਾਨ ਦਾ ਭਰਵਾਂ ਸਵਾਗਤ ਕੀਤਾ ਜਾਵੇਗਾ। ਇਸ ਦੇ ਨਾਲ ਹੀ ਪੈਰਿਸ ਓਲੰਪਿਕ ਦੇ ਸਮਾਪਤੀ ਸਮਾਰੋਹ ਤੋਂ ਬਾਅਦ ਬਾਕੀ ਖਿਡਾਰੀ ਭਾਰਤ ਵਾਪਸ ਪਰਤ ਆਏ ਨੇ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਵਿਨੇਸ਼ ਨੂੰ ਸਪੋਰਟਸ ਵਿਲੇਜ ਦੇ ਬਾਹਰ ਇੱਕ ਬੈਗ ਨਾਲ ਦੇਖਿਆ ਗਿਆ ਸੀ। ਚਰਚਾ ਸੀ ਕਿ ਵਿਨੇਸ਼ ਮੰਗਲਵਾਰ ਨੂੰ ਭਾਰਤ ਵਾਪਸ ਪਰਤ ਸਕਦੀ ਹੈ, ਪਰ ਫਿਲਹਾਲ ਹਾਲੇ Vinseh Phogat Bharat ਨਹੀਂ ਪਰਤੇਗੀ। ਦੱਸ ਦਈਏ ਕਿ CAS ਨੇ ਆਪਣਾ ਫੈਸਲਾ ਹਾਲੇ ਤੱਕ ਨਹੀਂ ਸੁਣਾਇਆ ਤੇ ਜਦੋਂ ਤੱਕ ਫੈਸਲਾ ਨਹੀਂ ਆਵੇਗਾ, ਉਦੋਂ ਤੱਕ Vinseh Phogat ਵੀ ਭਾਰਤ ਨਹੀਂ ਆਵੇਗੀ। ਦੱਸ ਦਈਏ ਕਿ ਹੁਣ CAS ਨੇ 16 ਤਰੀਕ ਤੱਕ ਫੈਸਲਾ ਟਾਲ ਦਿੱਤਾ ਹੈ। ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ Vinseh Phogat ਨੂੰ Silver medal ਮਿਲਦਾ ਹੈ ਜਾਂ ਨਹੀਂ, ਪਰ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਇੱਕ ਚੈਂਪੀਅਨ ਦੇ ਵਾਂਗ ਹੀ ਭਾਰਤ ਵਾਪਸ ਪਰਤੇਗੀ। ਦੱਸ ਦਈਏ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਗੋਲਡ ਮੈਡਲ ਜੇਤੂ ਵਾਂਗ ਹੀ Vinseh Phogat ਦਾ ਸਵਾਗਤ ਕੀਤਾ ਜਾਵੇਗਾ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV।